ਖੀਰੀ ਪੱਠ ਹੈਗੀ ਇਹਦਾ ਦੋ ਦੰਦ ਤਾਂ ਚੱਕੇ ਆ ਯਾਰ ਯਾਰ
ਉਹ ਜੇ ਬੋਲਿਆ ਤਾਂ ਜੁੱਤੀ ਤੇਰੀ ਤੇ ਸਿਰ ਮੇਰਾ।
ਤੇ ਮੈਂ ਵੀ ਨਹੀਂ ਬੋਲਦਾ।
ਇਹ ਸਿੱਖ ਗਿਆ ਮੈਂ ਹਲਵਾਰੀ ਦੁਕਾਨ
ਆਹ ਬੈਠਾ ਗਾ ਇਹਨਾਂ ਦੇਣਾ ਗਾ ਭਰਾਵਾਂ ਨੇ ਦੇਣਾ ਦੋਵਾਂ ਦੀ।
ਇਹ ਸਿੱਖ ਗਿਆ ਸਾਰੇ।
ਇਹਨਾਂ ਨੇ ਆਪਾਂ ਨੂੰ ਅੱਜ ਤੱਕ ਕਿਤੇ ਉਹ ਨਹੀਂ ਕੀਤਾ, ਮਾਰਿਆ ਨਹੀਂ ਕਿਤੇ, ਤੂੰ ਰੱਖ ਕੇ ਦਵਾਇਆ
ਯਾਰ ਸਾਰੇ ਬੰਦੇ ਸਹੀ ਆ ਜੇ ਤਾਂ ਹੀ ਤੇਰੇ ਬਰਾਬਰ ਖੜੇ ਭਰਾਵਾਂ ਵਾਂਗੂ ਤੇਰੇ।
ਤੇ ਨਹੀਂ ਤਾਂ ਮਨਦੀਪ ਖਾ ਗਿਆ ਭੈਣ ਚੋ ਤੀਹ ਹਜ਼ਾਰ ਪੈਂਤੀ ਹਜ਼ਾਰ ਰੁਪਇਆ ਮੇਰਾ ਤੇ ਕਹਿੰਦੇ ਸੱਟਾਂ ਵੱਜ ਗਈਆਂ, ਆਪਾਂ ਕਿਹਾ ਲੀਲੀ ਹੱਥ ਵਾਲਾ
ਓ ਯਾਰ ਭਰਾਵਾ ਇੱਥੇ ਨਿਬੜਨਾ ਸਾਰਾ ਕੁਝ, ਕੋਈ ਨਹੀਂ ਕਿਸੇ ਦਾ ਖਾ ਸਕਦਾ।
ਪੈਂਤੀ ਹਜ਼ਾਰ ਰੁਪਇਆ।
ਉਹ ਗਿਆ ਜਿਹੜਾ ਕੰਮ ਗਿਆ ਕਿ ਨਹੀਂ।
ਹਾਂ ਕਿੰਨੇ ਚ ਫੜਾ ਲਿਆ ਹੁਣ?
ਇਹ ਆਪਾਂ ਕਿ ਆਪਾਂ ਬੋਲੇ ਨਹੀਂ। ਤੇਈ ਹਜ਼ਾਰ ਦੀ
ਵੀਹ ਦੀ ਵੇਚਦਾ ਢਿੱਡੋਂ। ਢਿੱਡੋਂ ਵੀਹ ਦੀ ਤੂੰ ਲੱਗੇ ਤੇਰੇ ਕਿੰਨੇ ਆ?
ਤੇਈ ਹਜ਼ਾਰ ਉਹ ਪੁੱਛ ਲਿਆ ਜਾ ਕਿ ਮੈਂ ਨਹੀਂ ਬੋਲਦਾ, ਮੈਂ ਨਹੀਂ ਬੋਲਦਾ ਯਾਰ।
ਤੂੰ ਦੱਸ ਦੇ ਤੇਰੇ ਤੇਰੇ ਤੇ ਹੀ ਤੇ ਤੂੰ ਸੋਲਾਂ ਆਖੀ ਜਾਂਦਾ
ਸਤਾਰਾਂ ਹਜ਼ਾਰ ਰੁਪਇਆ ਲੱਗਿਆਗਾ। ਸੋਲਾਂ ਉਹਨੇ ਲਾਇਆ, ਸਤਾਰਾਂ ਦੂਜੇ ਨੇ ਲਾਇਆ, ਸੁੱਖੇ ਨੇ ਲਾਇਆ। ਹੁਣ ਸਰ ਅਜੇ ਲਿਖਾਉਣ ਗਿਆ ਸੀ ਹੁਣ ਜਾ ਕੇ ਸੁੱਖੇ।
ਜਾਂ ਸੋਲਾਂ ਦੀ ਹੋ ਗਈ ਯਾਰ।
ਓਏ ਮੇਰੀ ਗੱਲ ਪਤਾ ਕੀ ਹੈ, ਮੈਂ- ਮੈਂ ਦੱਸ ਤੈਨੂੰ ਵੀ ਸੋਲਾਂ ਤਾਂ ਆਉਣ ਸਾਰ ਲੱਗਿਆ, ਆਉਣ ਸਾਰ ਲੱਗਿਆ, ਮੈਂ ਦਿੱਤੀ ਨਹੀਂ ਆਪਾਂ।
ਯਾਰ ਰਿਸਕ ਦਾ ਫਿਰ ਇਹਦਾ ਜਿਹੜਾ ਸ਼ੌਕੀਨ ਚੀਜ਼ ਲੈਣੀ ਕਿ ਚੱਲਣਾ ਪਊਗਾ।
ਚਾਲੀ ਹਜ਼ਾਰ ਰੁਪਏ ਦੀ ਆ ਬਾਈ, ਜੇ ਅੱਜ ਗਾਰੰਟੀ ਨਾਲ ਸੂਣ ਵਾਲੀ ਆ ਚਾਲੀ ਹਜ਼ਾਰ ਰੁਪਏ ਦੀ ਪੱਠ ਬਿੰਦ ਦਿੰਦਾ ਹੀ ਨਹੀਂ। ਪਹਿਲੀ ਗੱਲ ਤਾਂ ਕੋਈ ਖੀਰੀ ਪੱਠ ਨੂੰ ਐਡੀ ਪੱਠ ਖੀਰੀ ਕਿੱਥੋਂ ਬਣ ਜੂਗੀ?
ਇਹ ਗੱਲ ਤਾਂ ਹੈਗਾ, ਬਾਡੀ ਦਾ ਬਹੁਤ ਆ ਬਾਈ।
ਸਮੀ ਹੈਗੀ ਆ ਖੁੱਲੀ।
ਇਹ ਬਾਈ ਐਂ ਬੰਦੇ ਆ, ਮੇਰੇ ਪਿੰਡੋਂ ਹੀ ਆਇਆ
ਖੀਰੀ ਪੱਠ ਖੀਰੀ
ਉਹ ਬੰਦੇ ਨੇ ਘੋੜੀਆਂ
ਸਾਰਾ
ਖੀਰੀ ਪੱਠ ਯਾਰ ਕਿਵੇਂ ਬਣ
ਰੱਖੀਆਂ ਉਹਨੂੰ ਪਤਾ
ਇਹ ਬੰਦੇ ਹੀ ਆਏ ਆ।
ਜੂ ਐਡੀ? ਐਡੀ ਕਿਵੇਂ ਬਣ ਜੂ ਖੀਰੀ ਪੱਠ ਦੱਸ ਮੈਨੂੰ ਤੂੰ?
ਨਹੀਂ ਬਣਦੀ।
ਐਡੀ ਬਣ ਜੂ ਬਾਈ ਖੀਰੀ ਪੱਠ?
ਹੈ ਇਹ ਪ੍ਰੀਤੇ ਕਲਾ ਦਾ ਖੇਤ ਨੇ
ਖੇਤ ਵਾਲਾ ਤਾਂ ਉਹ ਜ- ਦਵਾਈ ਦੱਸੀ ਗਈ ਤੂੰ ਦੇ ਸਾਹਮਣੇ ਉਹਦਾ ਕੱਟਾ ਭਾਜੀ ਬੱਕਰੀ ਆ।
ਬਈ ਦਵਾਈ ਸੀ ਦੀ ਮਾਂ
ਗਿਣਦੀ ਆ ਬਾਈ ਸੋਲਾਂ ਹਜ਼ਾਰ। ਭਰਾ ਹੈ ਤੂੰ ਵੀ, ਇਹ ਵੀ ਭਰਾ ਆਪਣਾ।
ਉਹ ਮੇਰੀ ਗੱਲ ਮੈਂ ਮੈਂ ਤਾਂ ਤੈਨੂੰ ਢਿੱਡੋਂ ਦੱਸਤੀ ਨਾ ਗੱਲ ਵੀ ਸੋਲਾਂ ਉਹਨੇ ਲਾਇਆ, ਸਤਾਰਾਂ ਉਹਨੇ ਲਾਇਆ, ਮੈਂ ਤੇਈ ਹਜ਼ਾਰ ਦੀ ਲੈ ਜਾ,
ਬੋਡੀ ਦਿੰਦਾ ਯਾਰ।
ਠੀਕ ਹੈ ਨਾ?
ਫੰਡਰਾਂ ਦੇ ਲੈ ਆਂਦੇ ਨਹੀਂ ਛੱਡਦੇ।
ਇਹ ਤਾਂ ਵੀਹ ਮੰਗਿਆ ਬਈ।
ਨਹੀਂ ਉਹ ਤਾਂ ਯਾਰ ਉਹ ਤਾਂ ਪਤਾ ਕੀ ਤੇਰੇ ਸਾਹਮਣੇ ਆ ਬਾਈ, ਤੂੰ ਰਿਸ਼ਤੇਦਾਰ ਹੈ,
ਜਾਂ ਫੰਡਰ ਦੀ ਗਾਰੰਟੀ ਮੇਰੀ।
ਫੰਡਰ ਦੀ ਤਾਂ ਸਾਰੇ ਹੀ ਲਈ ਜਾਂਦੇ ਆ ਭਾਮਿਆ, ਫੰਡਰ ਦੀ ਤਾਂ ਸਾਰੇ ਹੀ ਲਈ ਜਾਂਦੇ ਆ।
ਆਪਾਂ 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 ਬੈਠੇ ਸਾਰੇ ਰਿਸ਼ਤੇਦਾਰੀ ਵਾਲੀ ਗੱਲ ਹੈਗੀ ਆ। ਮੈਂ ਐਵੇਂ ਮੈਂ ਮੈਂ ਦੱਸ ਕੇ ਲੈ ਆਇਆ, ਮੈਂ ਗੱਪ ਮਾਰਦੇ ਆ।
ਕਿਉਂ ਜਗਸੀਰ ਬਾਈ, ਫੰਡਰ ਦੀ
ਹੋਰ ਬੰਦਾ ਹੁੰਦਾ ਮੈਂ ਕਹਿ ਵੀ ਦਿੰਦਾ ਮੈਂ।
ਤੇ ਤੂੰ ਕਿਹੜਾ ਮੇਰੀ ਗਹਿਣ ਤੇ ਜੇਬ ਚ ਪਾਈ ਜਾਂਦੇ ਵੀਹ ਹਜ਼ਾਰ?
ਗਾਰੰਟੀ ਮੈਂ ਦਿੰਦਾ ਤੇ ਤੂੰ ਬੱਕਰੀ ਵਾਲਾ ਲੈ।
ਨਹੀਂ ਨਹੀਂ ਬਾਕੀ ਆਪਾਂ ਗੱਲ ਸਹੀ ਕਹੀ ਨਾ ਤੈਨੂੰ।
ਹੁਣ ਫਿਰ ਕਿਵੇਂ ਕਰਦੇ
ਹੋਰ ਬੰਦਾ ਹੋਵੇ, ਹੋਰ ਬੰਦਾ ਹੁੰਦਾ,
ਚੱਲ ਫੇਰ ਰਹਿਣ ਦੇ, ਮੇਰੇ ਤੇ ਗੁੱਸਾ
ਐ?
ਹੋਰ ਬੰਦਾ ਹੁੰਦਾ ਮੈਂ ਕਹਿ ਦਿੰਦਾ,
ਪਰ ਮਾਰ ਰਹੇ ਪਾਪ ਕਰਦਾ ਮੂੰਹ।
ਤੂੰ
ਸਮਝੇ ਨਾ? ਹੋਰ ਬੰਦਾ
ਨਹੀਂ
ਦੱਸ ਤੂੰ ਜੇ
ਹੁੰਦਾ ਮੈਂ।
ਪਾਪ ਨਹੀਂ, ਹਜੇ ਨਹੀਂ ਪਾਪ ਵਾਲੀ ਇਹ।
ਉਹ ਯਾਰ ਖੀਰੀ ਪਾਠਾ ਬਾਈ ਯਾਰ, ਹਜੇ
ਤੂੰ ਦੱਸ ਕਿੰਨੇ ਚੱਲਦੇ ਤੇਰੇ ਪੰਜ?
ਇਹਨੇ ਐਂ ਵਿਕੀ ਜਾਣਾ।
ਕਿੱਥੇ ਦੋ ਦੰਦ ਚੱਕੇ ਆ, ਦੋ ਦੰਦ ਤਾਂ ਚੱਕੇ ਆ ਹਜੇ ਨੇ।
ਇਹ ਦੱਸ
ਹਾਂ ਲੈਣੀ ਤੁਸੀਂ ਆਪਦੇ ਪੱਟਾਂ ਦੇ ਦਮ ਤੇ, ਪਰ ਨਹੀਂ ਵਿਕਣੂ ਨਹੀਂ ਰਹਿਣਾ ਆਪਣਾ ਸੂਬੇ ਚ ਬਣਾਉਣਾ
ਤੂੰ ਦੱਸ ਕਿੰਨੇ
ਹਾਂ
ਸੂਬੀ ਨਹੀਂ ਵਿਕੀ ਜਾਣਾ।
ਦੇਣੀ ਯਾਰ, ਦੱਸ
ਐਂ ਵਿਕੀ ਜਾਣਾ। ਤੇ ਜਿਹਦਾ ਦਿਲ ਹੋਇਆ ਨਾ ਐਡਾ, ਉਹਨੇ ਭੱਜ ਕੇ ਪੈ ਜਾ ਕਰਨਾ ਇਹਨੂੰ, ਸੂਬੇ ਭਾਵੇਂ ਨਾ ਹੀ।
ਹਾਂ
ਤੇ ਨਹੀਂ ਉਹ ਵਿਕੇ ਕਿੰਨੇ ਤੇ ਆ?
ਮੈਂ ਤੇਰੀ ਗੱਲ ਨਾਲ ਸਹਿਮਤ ਹਾਂ
ਉਹ ਜੇ ਜੇ ਗਾਰੰਟੀ ਹੋਵੇ ਨਾ ਤੇ ਮੈਂ ਲੈਣਾ ਪੱਚੀ ਹਜ਼ਾਰ ਦੀ ਫੁੱਲ ਗਾਰੰਟੀ ਦੇਵੇ ਆ ਲੈ, ਮੈਂ ਪੱਚੀ ਹਜ਼ਾਰ ਦੀ ਹੁਣੇ ਪੈਸੇ ਦੇਣਾ।
ਆਪਾਂ ਕਰਾ ਜਦੋਂ ਜੇ ਮੰਨ ਲਾ ਗੱਲ ਤੇਰੇ ਕਰਮਾਂ 'ਚ ਰਹਿ ਗਈ ਤੇ ਸੂਏ ਭਰ ਦੂ, ਸਮਝ ਗਿਆ ਨਾ? ਰੁਪਈਆ ਦੀ ਪੰਜ ਪੰਜ ਭਰ ਦੂ, ਭਰ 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 ਦੂਗੀ ਇਹ।
ਗੱਲ ਤਾਂ ਹਾਂ ਗਾਰੰਟੀ ਦੀ ਆ।
ਪਰ ਇੱਕ ਤੁਹਾਨੂੰ ਮੈਂ ਦੱਸ ਦਿੰਦਾ ਦੀ ਗਰੋਥ ਨਾਲ ਡਰ ਇਹਨਾਂ ਦਾ ਲਾਣਾ ਹੀ ਆਹ ਬੱਕਰੀਆਂ।
ਅਚਾਰ ਉਂਗਲਾ ਹੋਰ ਕਰ
ਬਈ ਗਰ- ਉਹ
ਦਵਾਈ ਹੈ
ਜੂਗੀ ਕੱਦ ਇਹ।
ਪੈਸੇ ਦੀ ਪੰਡ ਗਾਂ ਭਰੂ ਵੇਖੀ, ਉਹ ਅੱਜ ਦੇ ਟਾਈਮ 'ਚ ਵੇਖ।
ਇਹਨਾਂ ਦਾ, ਦਵਾਈ ਹੈ। ਅੱਜ ਤੂੰ ਦੇਖ ਯਾਰ ਬਾਈ, ਇਹ ਗੱਪ ਹੋਈ ਕਿੱਥੇ ਜਾਊ ਇਹ?
ਅੱਜ ਅੱਜ ਜਿਹੜਾ ਸਰੀਰ ਹੈ ਨਾ ਇਹਦਾ ਪੂਰਾ ਕਾਇਮ ਹੈ, ਐਡੀ ਖੀਰੀ ਬੱਕਰੀ ਹਰੇਕ ਨਹੀਂ ਕਰ ਸਕਦਾ।
ਬਈ ਦੱਸ ਹੁਣ ਤੂੰ ਵੀ ਦੱਸ। ਨਹੀਂ ਵਾਸਤਾ ਨਹੀਂ ਲੈਂਦੇ ਆਪਾਂ, ਤੂੰ ਹੀ ਲੈਂਦਾ ਵੀਰੇ।
ਤੂੰ ਗੱਲ ਕਰਦੇ ਆ ਵੀ ਨਾ ਤਾਂ ਦਿਲ ਤੋਂ ਬਿਨਾ ਐਡੀ ਬੱਕਰੀ ਕੋਈ ਲੈ ਸਕੇ ਤੇ ਨਾ ਹੀ ਬਾਈ ਇਹ ਇਹਨੇ ਵੀ ਖਬਰਾਂ ਕਿੱਡਾ ਗਜੇਰਾ ਕਰਕੇ ਲੈਣੀ।
ਬਾਈ ਜਦੋਂ ਪੰਜ ਹਜ਼ਾਰ ਦੀ ਬਰਬਰੀ ਵਿਕਦੀ ਸੀ, ਇਹਦੀ ਮਾਂ ਮੈਂ ਸਤਾਈ ਹਜ਼ਾਰ ਦੀ ਲੈ ਕੇ ਵੇਚੀ।
ਪੁੱਛ ਇਹਨੂੰ, ਇਹਨਾਂ ਨੇ ਦਵਾਈ ਸੀਗੀ, ਉਹਦਾ ਬੱਚਾ ਉਹਦਾ ਰਵਾ ਹੈ, ਉਹੀ ਰਵਾ ਇਹ ਜਿਹਾ ਹੁੰਦਾ ਹੈ।
ਜਦੋਂ ਪੰਜ ਹਜ਼ਾਰ ਦੀ ਬਰਬਰੀ ਵਿਕਦੀ ਸੀ ਨਾ ਆਮ ਸਿਰੇ ਦੀ, ਉਦੋਂ ਸਤਾਈ ਹਜ਼ਾਰ ਦੀ ਲਈ ਸੀ ਇਹਦੀ, ਜਿਹੜੀ ਇਸ ਬੱਕਰੀ ਦੀ ਮਾਂ ਉਹਦੀ ਮਾਂ ਮੈਂ ਮੇਰੇ ਪਿੰਡੋਂ ਆਈ ਹੈ।
ਲੈ ਬਈ ਪੈ ਲੱਗਣਗੇ ਪੈਸੇ, ਇਹ ਜੀ ਗੱਲ ਨਹੀਂ।
ਕੋਈ ਗੱਲ ਹੀ ਕੋਈ ਨਹੀਂ, ਗੱਲ ਹੀ ਕੋਈ ਨਹੀਂ।
ਸਤਾਈ ਹਜ਼ਾਰ ਦੀ ਮੈਂ ਵੇਚੇ ਲੈ ਕੇ, ਸਾਡੇ ਘਰ ਦੇ ਸਾਰੇ ਆਂਦੇ ਕਿੱਥੇ ਵੇਚੇਗਾ, ਮਗੇਜ ਦੀਆਂ ਕਿਹੜਾ ਘਰ ਘਰ ਖੜੀਆਂ।
ਧੋਨੀ ਹੈਗੀ ਆ, ਸਾਰਾ ਰੰਗ ਰੂਪ ਚੰਗਾ।
ਇਹਦਾ ਸਤਾਰਾਂ ਹਜ਼ਾਰ ਲਾ ਦੇਣਾ।
ਇਹ ਵੀਹ ਦੀ ਵੇਚ।
ਸੁਰਖੀ ਪਾਊਡਰ ਤਾਂ ਲਾਇਆ ਹੀ ਨਹੀਂ ਅਜੇ ਇਹਦੇ।
ਰਿਸ਼ਤੇਦਾਰ ਆ ਯਾਰ, ਮੰਨ ਲਾ ਪ੍ਰਾਹੁਣਾ ਇਹਨਾਂ ਦਾ ਹੀ ਪ੍ਰਾਹੁਣਾ ਹੀ ਮੰਨਣਾ।
ਕੋਈ ਗੱਲ ਨਹੀਂ, ਪ੍ਰਾਹੁਣਾ ਯਾਰ, ਬਸ ਪ੍ਰਾਹੁਣਾ ਹੈਗਾ ਇਹਨਾਂ ਦਾ ਪ੍ਰਾਹੁਣਾ ਸਾਡਾ ਪ੍ਰਾਹੁਣਾ, ਗੱਲ ਹੀ ਕੋਈ ਨੀ, ਘਰ ਵਾਲੀ ਗੱਲ ਹੈ, ਇੱਕ ਪਿੰਡ ਦੇ।
ਚੱਲ ਛਾਵੇਂ ਲਾ ਚੱਲ ਫਿਰ, ਇਹਨੂੰ ਕਾਹਤੋਂ ਧੁੱਪੇ ਮਾਰਿਆ?
ਮੇਰੇ ਕੋ ਬੰਨ ਤੇ ਉਤਰ ਜਾ ਕੇ ਗੱਡੀ ਨੂੰ।
ਸਹੀ ਗੱਲ ਹੈ, ਇਹਦਾ ਆਪਾਂ ਕੋਈ ਦਿਲ ਵਾਲਾ ਲਿਜਾ ਕੇ ਬੰਨੂਗਾ ਕੋਈ।
ਉਹ ਵੇਖ ਕੋਈ ਵੇਚਣ ਦੀ ਜੱਤ ਉਹ ਬੰਨੇ ਖੜੇ।
ਕੁਛ ਨਹੀਂ ਲਾਇਆ ਮੈਂ ਤਾਂ।
ਪੰਜ ਹਜ਼ਾਰ।
ਬਸ ਮੇਰੇ ਮੂੰਹ ਦੀ ਗੱਲ ਹੀ ਹੈ।
ਹੈ ਨਹੀਂ, ਕਿੰਨੇ ਦੀ ਕਹਦਾ ਫਰਹਾਨ?
ਉਹ ਕੱਲੇ ਬਾਲ ਨਾ ਦੇਖ ਵਿੱਚ ਇੰਨੀ ਕੁਛ।
ਦੋ ਸੌ ਨਾਲ ਕੋਈ ਫਰਕ ਕੱਢ।
ਕੱਢ ਨੌ ਹਜ਼ਾਰ।
ਜਾਂ ਬਵੰਜਾ ਸੌ ਦੀ ਹੋ।
ਨਹੀਂ।
ਤਰਵੰਜਾ ਦੀ।
ਅਜੇ ਵੀ ਥੋੜੇ ਨੇ।
ਸਾਢੇ ਛੇ ਹਜ਼ਾਰ ਤੋਂ ਲਾ ਗਿਆ ਵੀਰੇ।
ਉਹ ਲਾਉਣ ਨੂੰ ਮੈਂ ਲਾ ਦੇਣਾ, ਫਿਰ ਉਹਦਾ ਫਾਇਦਾ ਕੀ ਹੈ, ਸੌਦਾ ਖਰਾਬ ਕਰੇਦਾ।
ਕੋਈ ਨਹੀਂ, ਫਿਰ ਕੀ ਹੋ ਗਿਆ?
ਜਾਂ ਪੈਸੇ ਗਿਣ ਪਚਵੰਜਾ ਸੌ।
ਨਹੀਂ ਵੀਰੇ।
ਗਿਣ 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 ਗਿਣ।
ਨਹੀਂ ਹੋਣੀ ਵੀਰੇ।
ਪਚਵੰਜਾ ਸੌ।
ਉਹ ਪਾ ਲਾ, ਐਵੇਂ ਨਾ ਕਿਸੇ ਦੇ ਮਗਰ ਲੱਗ।
ਨਹੀਂ ਹੋਣੀ
ਪਾਲਾ।
ਕਹਿੰਦਾ ਸਾਢੇ ਛੇ ਲਾ ਗਿਆ, ਕਹਿੰਦਾ ਮੈਂ ਤੁਰਿਆ ਜਾਂਦਾ ਕਹਿ ਦੇਣਾ, ਫਿਰ ਉਹਦਾ ਕੀ ਫਾਇਦਾ ਹੈਗਾ?
ਫੜ, ਉਹ ਫੜ ਲੈ।
ਇਹ ਤਾਂ ਨਹੀਂ ਕਰਾਉਣਾ।
ਪਚਵੰਜਾ ਸੌ ਸਹੀ ਆ।
ਨਹੀਂ ਵੀਰੇ।
ਕੀ ਕਹਿੰਦਾ ਫਿਰ? ਓਏ ਮੰਗਿਆ ਹੀ ਹੁਣ ਤੇਰਾ ਸਾਢੇ ਨੌ ਵੀ ਸੁਣਿਆ।
ਵੇਚਣੀ ਹੈ ਕਿ ਰੱਖਣੀ ਹੈ ਫਿਰ?
ਵੇਚਣਾ ਤੇ ਲਿਆਂਦੇ ਰੱਖਣ।
ਕੀ ਕਰਨਾ ਤੂੰ ਵੇਚਣ?
ਪਚਵੰਜਾ ਲਿਖਾਈ ਕਰਾ ਲਈਏ। ਕਿਵੇਂ ਕਹਿੰਦਾ? ਹਾਂ ਨਾ ਛਪੰਜਾ ਸੌ ਦੀ।
ਸਾਢੇ ਨੌ ਹਜ਼ਾਰ।
ਛਪੰਜਾ ਦੀ, ਦੋ ਸੌ ਘੱਟ ਛੇ ਦੀ।
ਬਾਈ ਨਾ ਹਜ਼ਾਰ ਰੁਪਿਆ ਪਾਤਾ ਇਹਨੇ, ਸੂਈ ਨਹੀਂ।
ਪਤਾ ਹੀ ਤਾਂ ਅਸੀਂ ਤਾਂ ਸਾਢੇ ਦਸ ਦੀ ਖੜੇ।
ਪਾਲਾ ਠੀਕ ਹੈ।
ਉਹ ਤਾਂ ਯਾਰ ਹੁਣ ਮੰਨ ਕੇ ਚੱਲ, ਤੁਸੀਂ ਰੇਟ ਲਾਉਣਾ, ਸਾਡੀ ਚੀਜ਼ ਅਸੀਂ ਰੇਟ
ਅਸੀਂ ਰੇਟ ਲਾਇਆ ਕਰਕੇ ਤਾਂ
ਨਹੀਂ ਤਾਂ ਬਾਈ ਨੂੰ ਵੀ ਪੁੱਛਿਆਗਾ ਉਹਨੇ ਵੀ
ਫਰਕ ਕੋਈ ਨਹੀਂ, ਤਿੰਨ ਸੌ ਰੁਪਏ ਦਾ ਫਰਕ।
ਯਾਰ ਇੱਕ ਦੂਜੇ ਨਾਲ ਰਲ ਕੇ ਸੌਦੇ ਹੁੰਦੇ ਆ ਫਿਰ।
ਤਿੰਨ ਸੌ ਰੁਪਿਆ ਫਿਰ ਤੂੰ ਐ ਹੁਣ ਵੇਚ ਲੈ ਯਾਰ।
ਉਹ ਠੀਕ ਹੈ।
ਨਹੀਂ ਵੇਖਿਆ ਫਿਰ ਹੋਰ ਕਰੋ ਨਾ, ਇੰਨਾ ਨਾ ਕਰੋ।
ਮੰਨ ਜਾ ਨਾ ਐਵੇਂ ਸੌ
ਚੱਲ ਫਿਰ ਰਹਿਣ ਦੇ, ਫੜ ਲਾ ਬੂਟੇ ਯਾਰ, ਰਹਿਣ ਦੇ ਫਿਰ, ਆਪਾਂ ਲੈਣਾ ਵੀ।
ਉਹ ਤੁਹਾਡੀ ਮਰਜ਼ੀ ਆ। ਅੜੀ ਤਾਂ ਫੇਰ ਹੋਵੇ ਜਾਂ ਮੈਂ ਤੇਰੀ ਜੇਬ ਚੋਂ ਕੱਢੇ ਜਾਂ ਲੈ ਕੇ ਜਾਵੇਂ ਅੜੀ ਫੇਰ।
ਕਿਹੜਾ ਪਿੰਡ ਆ ਬਾਈ ਤੇਰਾ?
ਦੀ ਗੱਲ ਬਾਈ ਨੇ
ਪਿੰਡ ਕਿਹੜਾ ਬਾਈ?
ਆਪਣਾ ਵੀਰੇ ਸਾਢੇ
ਕਰਤੀ ਜੇ ਉਦੋਂ ਭਲਾ ਸਾਡੇ ਨੂੰ ਤੇਰਾਂ ਦੀ ਗੱਲ ਸਾਨੂੰ ਕੀ ਸੀਗੀ?
ਮੈਂ ਤੈਨੂੰ ਦੱਸਾਂ ਗੱਲ।
ਹਾਂ।
ਚੱਲ ਤੂੰ ਤਾਂ ਸਾਡੇ ਨਾਲ ਜ਼ਿਆਦਾ ਸਿਆਣਾ ਹੈਗਾ ਇਹ ਤਾਂ।
ਨਹੀਂ ਨਹੀਂ ਭਰਾਵਾ, ਮੈਂ ਤੁਹਾਡੇ ਤੁਸੀਂ ਮੇਰਾ
ਕਾਰਨ ਪਤਾ ਕੀ ਆ, ਜਾਨਵਰ ਬਹੁਤ ਆਏ ਆ, ਮੁੜ ਕੇ ਅਗਲਾ ਉੱਲ ਜਾਂਦਾ ਤੇ ਜਦੋਂ ਪੈਸੇ ਪੂਰੇ ਮਿਲਦੇ ਹੋਣ ਨਾ ਨਸਲ ਦੇ ਪੈਸੇ ਤੈਨੂੰ ਜੇਬ ਜੀ ਤੇਰੀ ਬੱਕਰੀ ਪੈਸੇ ਤੈਨੂੰ ਪੂਰੇ ਮਿਲੀ ਜਾਂਦੇ। ਐਵੇਂ ਸੌ ਦੋ ਸੌ ਲੜ ਨਹੀਂ
ਗਿਆਰਾਂ ਐਵੇਂ ਸਾਢੇ ਗਿਆਰਾਂ ਲਾਇਆ।
ਉਹ ਪੈਸੇ
ਮੈਂ ਤਿੰਨ ਸੌ ਹੀ ਮੰਗਿਆ।
ਉਹ ਲਾਇਆ ਉਹਦਾ ਸਾਢੇ ਦਸ ਲਾਈ ਬੈਠਾ, ਇਹਨੇ ਪਾਇਆ ਹਜ਼ਾਰ ਤਾਂ ਬਾਈ ਨੇ, ਇਹ ਵਪਾਰੀ ਬੰਦਾ
ਮੇਰੀ ਗੱਲ ਸੁਣ, ਉਹ ਮੱਥਾ ਮਾਰੀ ਜਾਂਦਾ, ਮੈਂ ਮੱਥਾ ਮਾਰੀ ਜਾਂਦਾ, ਸਾਨੂੰ ਕਿਹੜਾ ਤੁਸੀਂ ਦਲਾਲੀ ਦੇ ਦੋ? ਆਪਾਂ ਤਾਂ ਆ ਕਹਿੰਦੇ ਚੱਲ ਦੋਨੇ।
ਇਹ ਇਹਨੂੰ ਮੈਂ ਸਮਝਾਉਣਾ, ਤੂੰ ਨਹੀਂ ਦੇਣੀ ਤਾਂ ਨਾ ਦੇ, ਜੇ ਤੂੰ ਨਹੀਂ ਖੁਸ਼ ਤਾਂ ਰਹਿਣ ਦੇ, ਪਰ ਇਹਨੂੰ ਅਸੀਂ ਹੋਰ ਦਵਾ ਦਿਆਂਗੇ, ਪਰ ਮੁੜ ਕੇ ਢੀਕੀਗਾ ਗਾਹਕ ਨੂੰ। ਹਾਂ, ਇਹ ਗੱਲ ਨਾ ਤੂੰ ਕਰ।
ਸਾਡੇ ਨਾਲ ਆਪਦੇ ਨਾ ਹੋ ਜਾਂਦੀ ਖਿਡਾਰੀ ਬੰਦੇ ਨਾਲ ਯਾਰ।
ਕੋਈ ਗੱਲ ਕੀ ਯਾਰ ਬਈ, ਚੀਜ਼ ਤਾਂ ਕਦੇ ਵੀ ਨਾ ਕੋਈ ਕੋਈ ਵਿਕਣੋਂ ਰਹੀ ਤੇ
ਜਾ ਕਟਾ ਦੋ ਪਰਚੀ, ਕੁਛ ਨਹੀਂ ਹੁੰਦਾ ਸੌ ਦੋ ਪਿੱਛੇ ਨਾੜੀ।
ਨਹੀਂ, ਫਿਰ ਪਰਚੀ ਇਹ ਕਟਾਉਣਗੇ ਬਈ।
ਆਪਣੋ ਆਪਣੀ ਹੋ ਗਈ ਪਰਚੀ ਆ, ਚੱਲ।
ਚੱਲ ਆਪੋ ਆਦੀ ਕਰਾ ਲਓ।
ਚਲੋ ਕਰਾਓ ਯਾਰ, ਬਾਈ ਦੀ ਅੜੀ ਪੁੱਗ ਜਾਂਦੇ।
ਉਹਦੇ ਦੱਸ ਦੇ।
ਆ ਜਾ ਬਾਈ। ਉਹ ਭਰਾ ਦੱਸਿਆ ਭਰਾ ਮੇਰੇ ਕਿਉਂ ਫੜੀ
ਪਰਚੀ ਲੈ, ਪਰਚੀ ਲੈ।
ਇੱਕ ਸਾਨੂੰ ਦੇ ਦੋ ਹੁਣ। ਲਓ ਵੀ ਸੌਦਾ ਸਿਰੇ ਚੜ ਗਿਆ। ਆ ਬੱਕਰੀ ਆ, ਗੱਭਣ ਆ ਇਹ ਢਾਈ ਤਿੰਨ ਮਹੀਨਿਆਂ ਦੀ।
ਚੱਲ ਚੱਲੇ ਤੇ ਰੱਸੀ ਹੋਰ ਪਾ।
ਤੇ ਬਾਈ ਕਾਟੂ ਮਾਲ ਵਾਲੇ ਲੈਂਦੇ।
ਪਾਲਾ ਬਸ ਚੁੱਪ।
ਖੁਸ਼ ਹੋ ਕੇ ਪਾਲਾ ਬਾਈ।
ਕੋਈ ਕੱਢਣ ਪਾਉਣ ਨੂੰ ਹੈ ਨਹੀਂ, ਮੈਨੂੰ ਵੀ ਕਮਾਈ ਪੰਜ ਚਾਰ ਸੌ ਕਮਾਈ ਰੱਖਣੀ ਸੀ, ਉਹ ਵੀ ਵਿੱਚ ਬੋਲ ਗਿਆ ਮੈਂ।
ਯਾਰ ਮੈਂ ਇਹ ਨਹੀਂ ਬਾਲਾ ਕਰਦਾ ਰੁਪਿਆ ਪਚਵੰਜਾ ਸੌ।
ਜਿਹੜੀ ਮੈਂ ਗੱਲ ਕਰਨਾ ਭਰਾ, ਉਹਦੀ ਗੱਲ ਫੜ ਲੈ ਤੂੰ।
ਮੰਨੀ ਦੀ ਹੁੰਦੀ ਆ ਬਾਈ।
ਮੈਂ ਤੇਰੇ ਅੱਜ ਮੈਂ ਕਮਾਈ ਨਹੀਂ ਕਰ ਰਿਹਾ ਕੋਈ, ਕਿਰਾਇਆ ਵੀ ਨਹੀਂ
ਉਹ ਗਿਣ ਕੇ ਨਹੀਂ ਪਾਏ ਹੁੰਦੇ ਕਿਤੇ।
ਰਿਕਸ਼ਾ
ਗੱਡੀ ਦਾ ਕਿਰਾਇਆ ਵੀ ਨਹੀਂ ਕੱਢਣਾ ਭਰਾ ਮੇਰੇ। ਦੇਣੀ ਨਾ ਦੇਣੀ ਹੋ ਰਹੀ ਤੇਰੀ ਖੁਸ਼ੀ, ਮੈਂ ਧੱਕੇ ਨਾਲ ਨਹੀਂ ਲੈ ਕੇ ਜਾਂਦਾ ਬੱਕਰੀ ਤੇਰੇ ਤੋਂ।
ਉਹਦਾ ਕੋਈ ਨਹੀਂ, ਉਹਦਾ ਕੋਈ ਗੱਲ।
ਇਹਨੇ ਗੱਡੀ ਦਾ ਕਿਰਾਇਆ ਵੀ ਨਹੀਂ ਕੱਢਣਾ ਪੰਜ ਸੌ ਰੁਪਏ ਮੇਰਾ।
ਉਹ ਯਾਰ ਬਾਈ ਉਹਦਾ ਹੁਣ ਜਿਵੇਂ ਹੁਣ ਮੈਂ ਹੁਣ ਮੇਰਾ
ਇਹ ਪੰਜ ਸੌ ਘਰਾਂ ਜਾਊਗਾ। ਇਹਦਾ ਤੇਰੇ ਕਰਮ ਚੰਗੇ ਖੁੱਲੇ ਖੜੇ ਨੇ ਅੱਜ ਬਸ ਤੇਰੇ।
ਬਾਈ ਜੀ ਜਿਹੜੇ ਨਾ ਹੁਣ ਸਾਡੇ ਮਾਲ ਤੇ ਕੋਈ ਹਜ਼ਾਰ ਰੁਪਏ ਤੇ ਦਿਹਾੜੀ ਨਹੀਂ ਕੋਈ ਜਾਂਦਾਗਾ।
ਬਾਈ ਮੈਂ ਵੀ ਮਾਲ ਚਾਰਦਾ ਯਾਰ, ਮੈਂ ਵੀ ਚਾਰਦਾ ਮਾਲ।
ਤੇ ਉਹੀ ਦੱਸਿਆ ਨਹੀਂ ਆਪਾਂ ਨੂੰ ਕੋਈ।
ਅਸੀਂ ਮਾਲ ਹੀ ਚਾਰਦੇ ਆ, ਅਸੀਂ ਕੀ
ਮੈਂ ਤੈਨੂੰ ਕਹਿਦਾ ਜਵਾਨੋਂ, ਮੈਂ ਥੁੱਕ ਕੇ ਚਟਦਾ ਨਹੀਂ, ਰੋਜ਼ ਮੰਡੀ ਆਉਣਾ।
ਦੇ ਦੇ ਪੈਸੇ।
ਵੀ ਅਗਲਾ ਕਹਿੰਦਾ ਯਾਰ
ਚੱਲ ਫੜ ਬੱਕਰੀ ਫੜਾ ਬਾਈ, ਨਵੇੜੋ ਕੰਮ।
ਇਹਨੂੰ ਪਾਲਾ ਚੁੱਪ ਕਰਕੇ। ਮੈਂ ਆਲਾ ਰੋਜੀ ਇਹ ਚ ਰੋਟੀ ਤੂੰ ਖਾਣੀ, ਇਹ ਚ ਮੈਂ ਖਾਣੀ, ਆਲਾ ਇਹ ਚ ਇਹ ਚ ਮੈਂ ਕਮਾਈ ਨਹੀਂ ਕਰ ਰਿਹਾ ਯਾਰ।
ਉਹੀ ਤਾਂ ਮੈਂ ਦੱਸੀ ਜਾਂਦਾ।
ਓ ਯਾਰ ਆਖ ਬੈਠਾ ਤੂੰ ਕੁਛ।
ਮੈਂ ਬਸ
ਜਿਹੜਾ ਵਾਧਾ ਆਖ ਬੈਠਾ ਤੂੰ ਲਿਖਾਈ ਕਰਾ ਦੀ ਯਾਰ, ਫੜ।
ਮੈਂ ਪਹਿਲਾਂ ਹੀ ਕਹੀ ਬੈਠਾ ਇਹਨੂੰ।
ਲਿਖਾਈ ਤੂੰ ਕਰਾਉਣੀ।
ਯਾਰ ਚਾਰ ਸੌ ਕੀ ਬਾਈ ਲਿਖਾਈ ਲਿਖਾਊਂਗਾ ਯਾਰ।
ਮੈਂ ਮੈਨੂੰ ਪਾਉਂਦਾ
ਓਏ ਉਹਨੂੰ ਪਾਈ ਆ ਯਾਰ।
ਮੈਨੂੰ ਕਹਿੰਦਾ ਹਾਂ।
ਬਿਆਲੀ ਸੌ ਦੀ ਹੋ ਗਈ। ਜਾ ਨਵੇੜ ਨਵੇੜ, ਲੈ ਜਾ ਲੈ ਜਾ, ਬੰਨ ਯਾਰ ਤੂੰ।
ਇਹਦਾ ਜਵਾਨੋਂ ਕਹਿ ਤਾ। ਪੈਸੇ ਖਰੇ ਕਰ ਤੈਨੂੰ ਕਹਿ ਤਾ ਬਸ ਮੈਂ ਕਿਹਾ ਹੋਰ ਵਪਾਰੀ
ਗਿਣ ਪੈਸੇ ਖਰੇ ਕਰ। ਜੇ ਨਸਲ ਦੀ ਬੱਕਰੀ ਹੋਵੇ, ਰੱਖਣ ਵਾਲੀ ਹੋਵੇ ਤਾਂ ਤੂੰ ਆਖੇ।
ਕਬਾੜ
ਬਾ ਪਾ ਲੈ ਇਹਨਾਂ ਨੂੰ, ਆਉਣਾ ਉਂਗਲਾ ਨਾ ਕਰ।
ਬਿਆਲੀ ਸੌ ਦੀ ਗੱਲ।
ਓਏ ਬਿਆਲੀ ਸੌ ਦੋ ਸੌ ਲਿਖਾਈ ਨਹੀਂ ਦੇਊਗਾ।
ਉਹ ਦੋ ਸੌ ਪਰਚੀ ਦੇ ਦਊਂਗਾ।
ਲੈ ਜਾ ਹੁਣ ਤੂੰ ਇਹਨੂੰ।
ਬਿਆਲੀ ਸੌ ਹੀ ਹੋ ਗਿਆ, ਹੋਰ ਕੀ।
ਲੈ ਜਾ ਲੈ ਜਾ ਲੈ ਜਾ। ਬਾਈ ਦਾ ਬਾਈ ਪਿੰਡ ਕਿਹੜਾ?
ਆਇਆ ਪਰਚੀ ਕਰਾ।
ਸਾੜੇ ਮੋੜ ਬਾਈ, ਬਹੁਤ ਵਧੀਆ ਖੜਾ ਛੁੱਟ ਗਿਆ ਤੇਰਾ।
ਉਹਦੇ ਲੈ ਲੈ।
ਨਹੀਂ ਨਹੀਂ ਉਹ ਨਹੀਂ ਯਾਰ ਕੋਈ ਨਹੀਂ।
ਉਹ ਲੈ ਲੈ।
ਉਹਨੂੰ ਕੋਈ ਨਹੀਂ, ਰਹਿਣ ਦੇ।
ਪੰਜ ਹਜ਼ਾਰ ਕਹਿੰਦਾ ਤੈਨੂੰ, ਹੋਰ ਕੀ ਕਹਿਣਾ?
ਬਾਰਾਂ ਹਜ਼ਾਰ ਰੁਪਇਆ ਗਿਆ ਬਾਈ।
ਉਹ ਹੁਣ ਦੱਸ ਤੂੰ ਜਿਹੜੀ ਵੇਚਣ ਵਾਲੀ ਮੰਗਾ ਤਾਂ ਪੰਦਰਾਂ ਲੈ ਤੂੰ, ਮੰਗੇ ਦਾ ਕੋਈ ਮੁੱਲ ਨਹੀਂ ਲੱਗਦਾ ਨਾ ਜ਼ੋਰ ਲੱਗੇ।
ਉਹਦਾ ਗੱਲ ਮੰਨਦੇ ਆ ਬਾਈ ਜੀ। ਕਿਉਂ
ਮਾਲ ਦਾ ਮੁੱਲ ਦੱਸ, ਮਾਲ ਦਾ ਮੁੱਲ ਦੱਸ ਦੇ ਤੂੰ, ਆਪਦਾ ਪੜਤਾ ਰੱਖ ਕੇ ਦੱਸ ਦੇ ਤੂੰ, ਆਪਦਾ ਪੜਤਾ ਰੱਖ ਕੇ ਦੱਸ ਦੇ।
ਵਜਨ ਚ ਹੀ ਜਾਂਦਾ ਹੁੰਦਾ ਇਹ ਮਾਲ।
ਕਹਿ ਦੇ ਕਹਿ ਦੇ, ਛੋਟੀ ਜਿਹੀ ਗੱਲ ਕਹਿ ਦੇ ਇੱਕ ਪੈਸੇ ਕਹਿਣ ਵਾਲੀ।
ਨਹੀਂ ਬਾਈ ਜੀ, ਆਪਾਂ ਨੂੰ ਨਹੀਂ ਗਾ ਪੜਤਾ।
ਆਇਆ ਪਰਚੀ ਕਰਾ ਦੇ ਫਿਰ ਉਹਦੀ, ਨਹੀਂ ਪੜਤਾ ਪੈਂਦਾ।